ਸਿੰਘ ਢੀਂਡਸਾ ਤਿਆਰ ਰਹਿਣਗੇ। ਸਮੇਂ ਦਾ ਸਾਰੇ ਵੀਰ, ਮੇਰੇ ਵੀਰ ਧਿਆਨ ਰੱਖੋ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਅੱਜ ਮੱਘਰ ਦੇ ਪਹਿਲੇ ਪ੍ਰਵਿਸ਼ਟੇ ਦੀਆਂ ਹਜ਼ੂਰ ਸ਼ਹਿਨਸ਼ਾਹ ਜੀ ਨੂੰ, ਹਜ਼ੂਰ ਸ਼ਹਿਨਸ਼ਾਹ ਜੀ ਦੀ ਸਾਰੀ ਹਰ ਸੰਗਤ ਨੂੰ ਕੋਟਨ ਕੋਟ ਵਧਾਈ ਹੋਵੇ। ਪਰਮੇਸ਼ਰ ਜੋ ਇੱਕ, ਤੁਹਾਡੀ ਆਤਮ ਸੇਜਾ ਦੇ ਅੰਦਰ ਵੀ ਉਹ ਇੱਕ, ਤੇ ਵਾਰ ਸਿੰਘਾਸਣ ਤੇ ਵੀ ਗੱਲ ਕਰਨ ਵਾਲੇ ਕਿੰਨੇ ਸਨ? ਉਹ ਇੱਕ। ਉਹ ਇੱਕ ਹੈ ਕੌਣ ਸੀ? ਇਹ ਮੱਘਰ ਬਿਆਨ ਕਰ ਰਿਹਾ। ਗ੍ਰੰਥ ਨੰਬਰ 18 ਦੀ ਲਿਖਤ, ਪਹਿਲੀ ਮੱਘਰ। ਮੱਘਰ ਕਹੇ, ਕੋਈ ਸਮਝਿਆ ਰੂਪ ਨਾ ਨੇਹਕਲੰਕ, ਕੋਈ ਸਮਝਿਆ ਨਾ ਰੂਪ ਨੇਹਕਲੰਕ। ਸਿਰਫ ਅਸੀਂ ਹੀ ਇੱਕ ਦੂਜੇ ਨੂੰ ਸਮਝਾ ਰਹੇ ਹਾਂ ਕਿ ਨੇਹਕਲੰਕ ਹੈ ਕੌਣ। ਪਰ ਮੱਘਰ ਕੀ ਕਹਿ ਰਿਹਾ ਕਿ ਨੇਹਕਲੰਕ ਹੈ ਕੌਣ ਆ? ਸੰਭਲ ਨਗਰ ਸਾਰ ਕਿਸੇ ਨਾ ਆਈਆ। ਜੋ ਸੰਭਲ ਹੈ, ਜੋ ਪਰਮੇਸ਼ਰ ਦਾ ਆਪਣਾ ਜੋ ਸਤ ਸਰੂਪ ਹੈ, ਉਸ ਦੀ ਕਿਸੇ ਨੇ ਸਾਰ ਨਾ ਪਾਈ। ਸਿਰਫ ਪੰਜ ਤੱਤ ਨੂੰ ਹੀ ਨੇਹਕਲੰਕ ਆਪਾਂ ਕਹੀ ਜਾਂਦੇ ਹਾਂ ਜਾਂ ਦੂਸਰਿਆਂ ਨੂੰ, ਦੋ ਚਾਰ ਨੂੰ ਆਪਾਂ ਸਮਝਾ ਰਹੇ ਹਾਂ। ਸੰਭਲ ਨਗਰ ਸਾਰ ਕਿਸੇ ਨਾ ਆਈਆ, ਜਿੱਥੇ ਪੁਰਖ ਅਕਾਲ ਦਾ ਵਜੇ ਡੰਕ। ਜਿੱਥੇ ਪੁਰਖ ਅਕਾਲ ਦਾ ਵਜੇ ਡੰਕ, ਉਹ ਸੰਭਲ ਹੈ, ਉਹ ਨੇਹਕਲੰਕ ਦਾ ਰੂਪ ਹੈ। ਮੱਘਰ ਕਹਿ ਰਿਹਾ, ਕੋਈ ਪੰਜ ਤੱਤ ਦੇ ਨਹੀਂ। ਪਹਿਲਾਂ ਜਿੰਨੀਆਂ ਖੇਡਾਂ ਹੋਈਆਂ, ਸਾਰੀਆਂ ਪੰਜ ਤੱਤ ਹੋਈਆਂ, ਪਰ ਜੋਤ ਸਰੂਪ ਖੇਡ ਹੋਈ ਪਹਿਲੀ ਵਾਰ ਮਾਤ ਲੋਕ ਦੇ ਵਿੱਚ। ਜਿੱਥੇ ਪੁਰਖ ਅਕਾਲ ਦਾ ਵਜੇ ਡੰਕ, ਸ਼ਬਦੀ ਚੋਟ ਰਿਹਾ ਸੁਣਾਈਆ, ਹੁਕਮ ਦੇ ਕੇ ਰਾਓ ਰੰਕ, ਦੋ ਜਹਾਨ ਰਿਹਾ ਉਠਾਈ। ਦੋ ਜਹਾਨ ਰਿਹਾ ਉਠਾਈਆ, ਅੱਗੇ ਰਵੇ ਨਾ ਕਿਸੇ ਸ਼ੰਕ।
ਕੋਈ ਸ਼ੰਕਾ ਨਾ ਪੈਦਾ ਕਰ ਲਿਓ ਕਿ ਨੇਹਕਲੰਕ ਹੈ ਕੌਣ ਆ। ਅੱਗੇ ਰਵੇ ਨਾ ਕਿਸੇ ਸ਼ੰਕ, ਸੰਸੇ ਦੇ ਮਿਟਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਲ kalki ਵੇਖ ਵਖਾਈਆ। ਸਰਬਾਤਮਾ ਦਾ ਜੋ ਪਰਮਾਤਮਾ ਹੈ, ਵੇਖ ਵਖਾਈਆ। ਉਹ ਆਪ ਜੀ ਨੂੰ ਵੇਖ ਰਿਹਾ ਤਾਂ ਆਪਣਾ ਆਪ ਉਹ ਵਿਖਾ ਰਿਹਾ। ਕੌਣ? ਸੰਭਲ ਸੰਭਲ ਜਿਸ ਦੀ ਸਾਰ ਨਾ ਪਾਈ ਨੇਹਕਲੰਕ। ਕਲ kalki ਹਰ ਅਵਤਾਰਾ, ਅਵਤਰ ਆਪਣਾ ਭੇਖ ਵਟਾਈਆ। ਉਹ ਜੰਮਦਾ ਮਰਦਾ ਨਹੀਂ, ਪਰ ਉਸਨੇ ਗੱਲ ਕਿਸ ਤਰ੍ਹਾਂ ਕੀਤੀ? ਨੇਹਕਲੰਕ ਰੂਪ ਭੇਖ ਵਟਾ ਕੇ ਉਸਨੇ ਤੁਹਾਡੇ ਨਾਲ ਗੱਲ ਕੀਤੀ। ਜਿਸ ਨੂੰ ਦੋ ਜਹਾਨ ਕਰੇ ਨਮਸਕਾਰਾ, ਜੋ ਸਿੰਘਾਸਨ ਤੇ ਵਿਰਾਜਮਾਨ ਆ, ਜੋ ਤੁਹਾਡੇ ਅੰਦਰ ਵਿਰਾਜਮਾਨ ਆ, ਉਸ ਨੂੰ ਦੋ ਜਹਾਨ ਕਰੇ ਨਮਸਕਾਰਾ। ਬ੍ਰਹਮੰਡ ਖੰਡ ਸੀਸ ਝੁਕਾਈਆ। ਗੁਰ ਅਵਤਾਰ ਪੀਰ ਪੈਗੰਬਰ ਦੇ ਕੇ ਗਏ ਇਸ਼ਾਰਾ, ਰਾਗਾ ਨਾਦਾ ਵਿੱਚ ਸੁਣਵਾਈਆ। ਉਹਦਾ ਇਸ਼ਾਰਾ ਦੇ ਕੇ ਗਏ ਸੀ ਕਿ ਉਹ ਆਊਗਾ, ਉਹ ਆਇਆ। ਪੇਸ਼ਨਗੋਈਆਂ ਨੂੰ ਉਸਨੇ ਆਪਣਾ ਪੂਰਾ ਕੀਤਾ। ਜਿਸ ਦਾ ਆਦ ਅੰਤ ਨਾ ਪਾਰਾ ਵਾਰਾ, ਬੇਅੰਤ ਬੇਪਰਵਾਈਆ। ਜਿਸ ਦਾ ਖੇਲ ਸਰਬ ਤੋਂ ਨਿਆਰਾ, ਨਿਰਗੁਣ ਨਿਰਵੈਰ ਆਪ ਭੁਗਤਾਈਆ। ਉਹ ਆਪ ਭੁਗਤਾ ਰਿਹਾ ਪਰਮਾਤਮਾ ਉਸ ਖੇਡ ਨੂੰ। ਜੋ ਕਲਯੁਗ ਅੰਤ ਸ਼੍ਰੀ ਭਗਵੰਤ ਧੁਰ ਦਾ ਕੰਤ ਵੇਖਣ ਆਇਆ ਦੋ ਜਹਾਨਾਂ ਅਖਾੜਾ, ਖਾਲੀ ਆਪਣਾ ਫੇਰਾ ਪਾਈਆ, ਨਾਲ ਰਲਾ ਕੇ ਸ਼ਬਦੀ ਲਾੜਾ। ਕੱਲਾ ਨਹੀਂ ਆਇਆ, ਨਾਲ ਕਿਹਨੂੰ ਰਲਾਇਆ? ਸ਼ਬਦੀ ਲਾੜੇ ਨੂੰ, ਸੁੱਤ ਨੂੰ। ਸ਼ਬਦੀ ਲਾੜਾ ਲੱਖ 84 ਲੈ ਪਰਨਾਈਆ, ਭਾਵੇਂ ਸਾਰ ਜੰਗਲ ਜੂਹ ਉਜਾੜ ਪਹਾੜਾਂ, ਸਮੁੰਦ ਸਾਗਰ ਟਿੱਲੇ ਪਰਬਤ ਖੋਜ ਖੋਜਾਈਆ। ਜਨ ਭਗਤਾਂ ਦੱਸ ਕੇ ਇੱਕ ਦਵਾਰਾ, ਜਨ ਭਗਤਾਂ ਦੱਸ ਕੇ ਇੱਕ ਦਵਾਰਾ, ਦਰ ਦਰਵਾਜ਼ਾ ਦਰ ਦਰਵਾਜ਼ਾ ਦੇ ਜਨਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ, ਦੇਵਨ ਹਾਰਾ ਸਾਚਾ ਵਰ, ਸਭ ਦਾ ਮਾਲਕ ਨਜ਼ਰੀ ਆਈਆ, ਸਭ ਦਾ ਮਾਲਕ ਨਜ਼ਰੀ ਆਈਆ। ਅੱਗੇ ਲਿਖਤ ਲੰਬੀ ਹੈ, ਉਸਕੋ ਛੱਡ ਕੇ ਖੱਬਾ ਚਰਨ ਕੀ ਕਹਿੰਦਾ? ਨੇਹਕਲੰਕ ਦਾ ਖੱਬਾ ਚਰਨ ਕੀ ਕਹਿੰਦਾ? ਸੱਜਾ ਚਰਨ, ਖੱਬਾ ਚਰਨ, ਸੱਜੇ ਚਰਨ ਜੋ ਹੈ ਅਕਾਲ ਪੁਰਖ ਦਾ, 23 ਅਵਤਾਰ, 3 ਪੈਗੰਬਰ, 10 ਗੁਰੂ ਸਾਹਿਬਾਨ, ਇਹ ਉਹਨਾਂ ਚ ਨਿਕਲਦੇ, ਉਹਨਾਂ ਚ ਸਮਾਉਂਦੇ ਆ। ਜੋ ਖੱਬਾ ਚਰਨ ਹੈ ਉਹਦੇ ਵਿੱਚ ਭਗਤ ਆਉਂਦੇ ਆ ਤਾਂ ਭਗਤ ਸਮਾ ਜਾਂਦੇ ਆ। ਖੱਬਾ ਚਰਨ ਕੀ ਬਿਆਨ ਕਰਦਾ? ਖੱਬਾ ਚਰਨ ਕੇ ਜਨ ਭਗਤੋ ਕੋਈ ਨਹੀਂ ਕਰਨੀ ਸੋਚ, ਕੋਈ ਸੋਚ ਨਾ ਕਰਕੇ ਬਹਿ ਜਿਓ। ਸੋਚਿਆ ਹੱਥ ਕਿਛ ਨਾ ਆਈਆ। ਸੋਚ ਲਓਗੇ ਤੁਸੀਂ ਭਗਵਾਨ ਨੂੰ, ਉਹ ਕਿਸੇ ਕਿਸੇ ਨੂੰ ਮਿਲਦਾ ਨਹੀਂ।
ਉਹ ਤੁਹਾਨੂੰ ਆ ਕੇ ਮਿਲਿਆ। ਸੋਚਿਆ ਹੱਥ ਕਿਛ ਨਾ ਆਈਆ, ਜਿਸ ਦਾ ਦਰਸ਼ਨ ਰਹੇ ਲੋਚ, ਸੋ ਲੋਚਾ ਪੂਰ ਕਰਾਈਆ। ਤੁਸੀਂ ਜਿਸ ਦੇ ਦਰਸ਼ਨ ਲੋਚ ਰਹੇ ਸੀ, ਉਹ ਲੋਚਾ ਪੂਰ ਕਰਾਈਆ। ਤੁਹਾਨੂੰ ਮਿਲਦਾ ਰਹੇ ਰੋਜ਼, ਸੋਭਤ ਜਾਗਤ ਨਜ਼ਰੀ ਆਈ ਆ। ਉਹ ਪ੍ਰੀਤਮ ਨਾਲ ਮਿਲ ਕੇ ਮਾਨਿਓ ਮੋਜ, ਲੜਿਓ ਨਾ, ਝਗੜੇ ਨਾ ਕਰਿਓ। ਆਪਣੇ ਪ੍ਰੀਤਮ ਨਾਲ ਮਿਲ ਕੇ ਕੀ ਕਰਿਓ? ਮੋਜ ਕਰ ਲਿਓ। ਮਜਲਿਸ ਆਪਣੀ ਲੈਣੀ ਬਣਾਈ ਆ, ਉਹ ਤੁਹਾਨੂੰ ਜਿਸਨੇ ਲਿਆ ਖੋਜ। ਤੁਹਾਨੂੰ ਖੋਜਿਆ ਹੈ, ਤੁਹਾਡੇ ਘਰ ਘਰ ਗਿਆ ਉਹ ਭਾਈ ਸਾਹਿਬ। ਤੁਹਾਨੂੰ ਜਿਸਨੇ ਲਿਆ ਖੋਜ, ਤੁਹਾਡੀ ਖੋਜ ਦਿੱਤੀ ਗਵਾਈ ਆ। ਤੁਸੀਂ ਖੋਜ ਲੋਗੇ? ਨਹੀਂ ਖੋਜ ਸਕਦੇ। ਮੈਂ ਵੀ ਨਹੀਂ ਖੋਜ ਸਕਦਾ, ਕੋਈ ਨਹੀਂ ਖੋਜ ਸਕਦਾ। ਪਰ ਜਿਹੜਾ ਤੁਹਾਨੂੰ ਆ ਕੇ ਮਿਲ ਗਿਆ, ਤੁਹਾਡੀ ਖੋਜ ਦਿੱਤੀ ਗਵਾਈ ਆ। ਨੇਤਰ ਖੋਲ ਕੇ ਤੱਕੋ ਨਾਲ ਹੋਸ਼, ਹੋਸ਼ ਕਰਕੇ ਵੇਖੋ, ਅੱਖਾਂ ਖੋਲ ਕੇ ਵੇਖੋ। ਹੌਸਲਾ ਦੇ ਵਧਾਈ ਆ, ਨਾਮ ਪ੍ਰੀਤੀ ਅੰਦਰ ਕਰ ਮਦਹੋਸ਼, ਮਧੁਰ ਧੁਨ ਰਿਹਾ ਸੁਣਾਈ ਆ। ਖੁਸ਼ੀਆਂ ਵਿੱਚ ਆ ਕੇ ਜੋਸ਼, ਟੱਪੇ ਨੱਚੇ ਕੁੱਦੇ ਵਾਹੋ ਦਾਹੀਆ। ਅੱਗੇ ਤੁਹਾਡੇ ਪ੍ਰਭੂ ਨੇ ਨਹੀਂ ਰਹਿਣਾ ਖਮੋਸ਼। ਅੱਗੇ ਹੁਣ ਤੁਹਾਡੇ ਪ੍ਰਭੂ ਨੇ ਖਮੋਸ਼ ਨਹੀਂ ਰਹਿਣਾ। ਖਾਮਖਾਹ ਤੁਹਾਨੂੰ ਲੈ ਜਗਾਈ ਆ। ਤੋ ਉਹਨੂੰ ਆਪਣੇ ਭਗਤਾਂ ਮਿਲਣ ਦਾ ਬੜਾ ਸ਼ੌਂਕ। ਉਹਨੂੰ ਵੀ ਸ਼ੌਂਕ ਆ ਭਗਤਾਂ ਦੇ ਨਾਲ ਮਿਲਣ ਦਾ। ਜੇ ਭਗਤਾਂ ਨੂੰ ਸ਼ੌਂਕ ਹੈ ਭਗਵਾਨ ਨਾਲ ਮਿਲਣ ਦਾ, ਤੇ ਸੱਜਣੋ ਉਹਨੂੰ ਵੀ ਸ਼ੌਂਕ ਜੇ ਆਪਣੇ ਭਗਤਾਂ ਨਾਲ ਮਿਲਣ ਦਾ। ਉਹਨੂੰ ਆਪਣੇ ਭਗਤਾਂ ਮਿਲਣ ਦਾ ਬੜਾ ਸ਼ੌਂਕ, ਦੋ ਜਹਾਨਾਂ ਵੇਖੇ ਥਾਉ ਥਾਈਆਂ। ਉਹਨੂੰ ਆਤਮ ਪਰਮਾਤਮ ਨਾਤਾ ਬਣਾਉਣ ਦਾ ਮਜ਼ਾ ਉਹ ਖੌਂਤ, ਜੋ ਖਤਰੇ ਤੋਂ ਬਾਹਰ ਕਢਾਈ ਆ। ਜਿਸ ਦੀ ਗੁਰਮੁਖ ਨਾਰੀ ਕਦੇ ਨਾ ਆਵੇ ਔਂਤ, ਜੁਗ ਚੌਗੜੀ ਨਿਸ਼ਾਨਾ ਦੇ ਖੁਲਾਈ ਆ। ਸੋ ਪੁਰਖ ਵਿਧਾਤਾ ਨਿਰਗੁਣ ਹੋ ਕੇ ਗਿਆ ਪਹੁੰਚ। ਨਿਰਾਕਾਰ ਦਇਆ ਕਮਾਈ ਆ, ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ ਸਦ ਲੇਖਾ ਦੇ ਚੁਕਾਈ ਆ। ਖੱਬਾ ਚਰਨ, ਅਕਾਲ ਪੁਰਖ ਦਾ ਖੱਬਾ ਚਰਨ ਕੀ ਬਿਆਨ ਦਿੰਦਾ ਹੈ? ਖੱਬਾ ਚਰਨ ਕਹੇ ਮੈਂ ਸਭ ਨੂੰ ਕਰਾਂ ਪਿਆਰ, ਪ੍ਰੇਮੀਆਂ ਪ੍ਰੇਮ ਜਨਾਈ ਆ, ਜਿਨ੍ਹਾਂ ਨੂੰ ਮਿਲਿਆ ਸੱਚਾ ਯਾਰ, ਜਿਨ੍ਹਾਂ ਨੂੰ ਮਿਲਿਆ ਸੱਚਾ ਯਾਰ, ਕੂੜੇ ਯਾਰਾਨੇ ਗਏ ਤੁੜਾਈ ਆ। ਉਹ ਕੂੜੇ ਯਾਰਾਨਿਆਂ ਨੂੰ ਤੁੜਾ ਗਏ। ਉਹ ਬਹਿਸਦੇ ਨਹੀਂ, ਉਹ ਸਿਰਫ ਆਪਣੇ ਸੱਚੇ ਪ੍ਰੀਤਮ ਨਾਲ ਕੀ ਮਾਣਦੇ ਉਹ? ਮੌਜ ਮਾਣਦੇ ਆ।
ਕੂੜੇ ਯਾਰਾਨੇ ਗਏ ਤੁੜਾਈਆ, ਇੱਕੋ ਬੋਲ ਕੇ ਹੱਕ ਜੈਕਾਰ, ਹਕੀਕਤ ਪਰਦਾ ਲਾਹੀਆ, ਇੱਕੋ ਵੇਖ ਕੇ ਸੱਚ ਦਰਬਾਰ, ਜਗਤ ਦੁਆਰੇ ਡੇਰਾ ਢਾਹੀਆ। ਜਿਹੜੇ ਵਿਛੋੜੇ ਵਾਲੇ ਦਿਨ ਚਾਰ, ਕੱਟੇ ਸਹਿਜ ਸੁਭਾਈਆ। ਜਿਹੜੇ ਵਿਛੋੜੇ ਵਾਲੇ ਦਿਨ ਚਾਰ ਸੀ, ਉਹ ਕੱਟੇ ਸਹਿਜ ਸੁਭਾਈਆ। ਤੁਹਾਡੇ ਵਿਛੋੜੇ ਉਸਨੇ ਕੱਟ ਦਿੱਤੇ ਕਿ ਤੁਹਾਨੂੰ ਪਰਮਾਤਮਾ ਸਾਖਿਆਤ ਆ ਕੇ ਮਿਲਿਆ। ਦਿੱਲੀ ਜਾ ਕੇ ਬਣਾਇਆ ਉਹ ਦਰਬਾਰ। ਕੋਈ ਗਿਆ ਸੀ ਦਿੱਲੀ, ਜਿਸਨੇ ਦਰਬਾਰ ਬਣਾਇਆ ਜਾ ਕੇ? ਦਿੱਲੀ ਜਾ ਕੇ ਬਣਾਇਆ ਉਹ ਦਰਬਾਰ, ਜਿਸ ਦਰਬਾਰੀ ਖਾਕ ਦੇਣੇ ਰਲਾਈਆ, ਜਿਸ ਨੇ 26 ਪੋਹ ਮਾਰਨੀ ਲਲਕਾਰ, ਹੁਕਮੀ ਹੁਕਮ ਮਨਾਈਆ। ਨਿਰਗੁਣ ਨਿਰਵੈਰ ਆ ਗਿਆ ਉਹ ਨਿਰੰਕਾਰ। ਉਹ ਆ ਗਿਆ ਹੈ। ਕੌਣ ਆ ਗਿਆ? ਜਿਸ ਨੂੰ ਗੁਰੂ ਅਵਤਾਰ ਪੀਰ ਪੈਗੰਬਰ ਸਿਫਤਾਂ ਵਿੱਚ ਗਏ ਸੁਣਾਈ ਹੈ। ਸੁਣਾ ਕੇ ਗਏ ਸੀ ਉਹ, ਗ੍ਰੰਥਾਂ ਸ਼ਾਸਤਰਾਂ ਵਿੱਚ ਦੱਸ ਕੇ ਗਏ ਸੀ, ਮੋਹਰਾਂ ਲਾ ਕੇ ਗਏ ਸੀ, ਉਸ ਦੀ ਨਿਸ਼ਾਨੀਆਂ ਦੇ ਕੇ ਗਏ ਸੀ, ਉਹ ਕਿਸ ਤਰ੍ਹਾਂ ਦਾ ਹੋਊਗਾ। ਗੁਰੂ ਅਵਤਾਰ ਪੀਰ ਪੈਗੰਬਰ ਸਿਫਤਾਂ ਵਿੱਚ ਗਏ ਸੁਣਾਈ ਆ। ਅੱਗੇ ਬੜੀ ਇੰਪੋਰਟੈਂਟ ਲਾਈਨ ਆ ਕਿ ਉਹ ਅੱਖਰਾਂ ਵਿੱਚ ਉਹ ਗ੍ਰੰਥਾਂ ਸ਼ਾਸਤਰਾਂ ਦੱਸ ਕੇ ਗਏ ਸੀ, ਉਹ ਕਿਸ ਤਰ੍ਹਾਂ ਦਾ ਹੋਊਗਾ, ਉਹਦੀ ਨਿਸ਼ਾਨੀਆਂ ਦੱਸੀਆਂ। ਪਰਮਾਤਮਾ ਨੇ ਦੱਸਿਆ, ਜੇ ਅੱਖਰਾਂ ਉੱਤੇ ਆਇਆ ਨਹੀਂ ਇਤਵਾਰ, ਜੇ ਫਿਰ ਵੀ ਇਤਵਾਰ ਨਹੀਂ ਤੁਹਾਨੂੰ ਆਇਆ, ਇਹ ਹੈ ਕੌਣ ਆ? ਜੇ ਅੱਖਰਾਂ ਉੱਤੇ ਆਇਆ ਨਹੀਂ ਇਤਵਾਰ, ਜੋਤ ਸਰੂਪੀ ਦੇ ਸਮਝਾਈਆ। ਤੁਹਾਨੂੰ ਹੁਣ ਕਿਸ ਤਰ੍ਹਾਂ ਸਮਝਾ ਲਵੇ ਉਹ, ਜੇ ਤੁਹਾਨੂੰ ਅੱਖਰਾਂ ਉੱਤੇ ਇਤਵਾਰ ਨਹੀਂ ਆਇਆ? ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਹਰ ਸੰਗਤ ਵੇਖ ਵਖਾਈਆ। ਦੋਨੋਂ ਕੰਮ ਕਰ ਰਿਹਾ ਪਰਮੇਸ਼ਰ। ਕਿਵੇਂ? ਹਰ ਸੰਗਤ ਵੇਖ ਵਖਾਈਆ, ਹਰ ਸੰਗਤ ਵੇਖ ਵਖਾਈਆ। ਖੱਬਾ ਚਰਨ ਕਹੇ, ਮੈਂ ਹਰ ਸੰਗਤ ਵੇਖਿਆ, ਇਸ਼ਾਰਾ ਅੰਤਰ ਆਤਮ ਖੋਜ ਖੁਜਾਈਆ। ਖੱਬਾ ਚਰਨ ਬਿਆਨ ਕਰਦਾ ਕਿ ਮੈਂ ਹਰ ਸੰਗਤ ਦੇ ਜੋ ਅੰਦਰ ਵੇਖਿਆ, ਇਸ਼ਾਰਾ ਕੀ ਆ? ਸੱਚ ਪ੍ਰੀਤੀ ਅੰਦਰ ਰਹੇਗਾ, ਢੋਲਾ ਇੱਕੋ ਇੱਕ ਸੁਣਾਈਆ, ਨੀਰ ਨੈਣਾ ਰਹੇ ਵਹਾ। ਉਹ ਦੇਖ ਰਿਹਾ ਕਿ ਅੰਦਰੋਂ ਭਗਤ ਜਿਹੜੇ ਨੇ ਉਹ ਕੀ ਕਰ ਰਹੇ ਨੇ। ਨੈਣਾ ਨੀਰ ਰਹੇ ਵਹਾ, ਵਹਿਬਲ ਰੂਪ ਵਟਾਈਆ, ਬਾਹਾਂ ਉੱਪਰ ਰਹੇ ਉਠਾ, ਵਿਛੋੜੇ ਵਿੱਚ ਦੇਣ ਦੁਹਾਈਆ, ਪੁਰਖ ਅਵਿਨਾਸ਼ੀ ਦਇਆ ਕਮਾ, ਦਇਆ ਨਿਧ ਦੇ ਵਡਿਆਈਆ, ਸੱਚ ਸੁਆਮੀ ਗਿਆ ਆ, ਆਗਿਆ ਵਿੱਚ ਅੱਗੇ ਲੈ ਰਖਾਈਆ। ਜਿਸ ਦੀ ਗੁਰੂ ਅਵਤਾਰ ਪੈਗੰਬਰ ਮੰਗਦੇ ਗਏ ਦੁਆ, ਉਸ ਦੀਆਂ ਦੁਆ ਮੰਗਦੇ ਗਏ, ਤੌਬਾ ਤੌਬਾ ਕਹਿ ਸੁਣਾਈਆ, ਜਿਸ ਨੂੰ ਕਹਿੰਦੇ ਰਹੇ ਸੱਚਾ ਪਾਤਸ਼ਾਹ, ਸ਼ਾਹ ਪਾਤਸ਼ਾਹ ਸੱਚਾ ਸ਼ਹਿਨਸ਼ਾਹੀਆ।
ਖੱਬਾ ਚਰਨ ਕਹੇ, ਮੈਂ ਵੇਖੀ ਸੰਗਤ ਉਹ, ਮੈਂ ਵੇਖੀ ਸੰਗਤ ਉਹ। ਕਿਹੜੀ ਸੰਗਤ ਵੇਖੀ ਜੇ? ਜਿਨ੍ਹਾਂ ਦੀ ਉਸਤਤ ਗੁਰੂ ਅਵਤਾਰ ਰਹੇ ਗਾਈਆ। ਤੁਹਾਡੀ ਉਸਤਤ ਕੌਣ ਕਰਦਾ? ਗੁਰੂ ਅਵਤਾਰ ਪੀਰ। ਮੈਂ ਉਹ ਸੰਗਤ ਵੇਖੀ ਜਿਨ੍ਹਾਂ ਦੀ ਉਸਤਤ ਗੁਰੂ ਅਵਤਾਰ ਰਹੇ ਗਾਈਆ, ਜਿਨ੍ਹਾਂ ਦੇ ਅੰਦਰ ਇੱਕੋ ਦੀ ਹੋਈ ਲੋ, 2, 4, 5, 6 ਦੇ ਨਹੀਂ। ਖੱਬਾ ਚਰਨ ਬਿਆਨ ਕਰ ਰਿਹਾ, ਜਿਨ੍ਹਾਂ ਦੇ ਅੰਦਰ ਇੱਕੋ ਦੀ ਹੋਈ ਲੋ, ਜਗਤ ਅੰਧੇਰੇ ਸਰਬ ਮਿਟਾਈਆ, ਜਿਨ੍ਹਾਂ ਦੀ ਆਤਮ ਪਰਮਾਤਮ ਨਾਲ ਗਈ ਛੋਹ। ਜਿਨ੍ਹਾਂ ਦੀ, ਸਾਰਿਆਂ ਦੇ ਨਹੀਂ, ਜਿਨ੍ਹਾਂ ਦੀ, ਜਿਨ੍ਹਾਂ ਦੀ, ਜਿਨ੍ਹਾਂ ਦੀ ਆਤਮ ਪਰਮਾਤਮ ਨਾਲ ਗਈ ਛੋਹ, ਨਾਤਾ ਵਿਧਾਤਾ ਨਾਲ ਰਖਾਈਆ, ਨਾਤਾ ਵਿਧਾਤਾ ਨਾਲ ਰਖਾਈਆ, ਮਾਇਆ ਮਮਤਾ ਹਉਮੈ ਹੰਤਾ ਗਏ ਖੋਹ। ਮਾਇਆ ਦੀ ਲਿਖਤ ਸ਼ੁਰੂ ਹੋਈ ਸੀ ਨਾ ਸਟਾਰਟਿੰਗ ਵਿੱਚ, ਜੇ ਉਹ ਵਿਧਾਤੇ ਨਾਲ ਉਹਨਾਂ ਨੇ ਆਪਣਾ ਮੇਲ ਰੱਖ ਲਿਆ ਭਗਤਾਂ ਨੇ, ਫਿਰ ਉਹ ਮਾਇਆ ਮਮਤਾ ਹਉਮੈ ਹੰਗਤਾ ਗਏ ਖੋਹ, ਕੂੜੀ ਕਿਰਿਆ ਪਰੇ ਹਟਾਈਆ। ਉਹ ਭਗਤ ਹੁੰਦਾ। ਉਹਨਾਂ ਨਾਲ ਸਤਿਗੁਰ ਕਦੇ ਨਾ ਕਰੇ ਧਰੋਹ। ਉਹਨਾਂ ਦੇ ਨਾਲ, ਸਾਰਿਆਂ ਨਾਲ ਨਹੀਂ, ਉਹਨਾਂ ਦੇ ਨਾਲ ਜਿਹੜੇ ਇੱਕ ਵਿਧਾਤਾ ਨੂੰ ਪਰੋ ਲੈਂਦੇ ਆ। ਸੂਈ ਜਦੋਂ ਧਾਗਾ ਪਰੋਂਦੇ ਆ ਨਾ, ਤਾਂ ਇੱਕ ਸੂਈ 'ਚ ਧਾਗਾ ਪਰੋਇਆ ਜਾਂਦਾ, ਤੇ ਜਦ ਉਹ ਸੂਈ ਕੰਮ ਕਰਦੀ ਹੈ ਤਾਂ ਉਹ ਧਾਗਾ ਫਿਰ ਪੰਜ ਛੇ ਸੂਈਆਂ ਦੇ ਵਿੱਚ ਨਹੀਂ ਪਰੋਇਆ ਜਾਂਦਾ। ਤੇ ਇਹ ਮੱਘਰ ਵੀ ਉਹ ਗੱਲ ਕਰ ਰਿਹਾ, ਜਿਨ੍ਹਾਂ ਨੇ ਇੱਕ ਵਿਧਾਤੇ ਨਾਲ ਯਾਰੀ ਲਾ ਲਈ, ਤੇ ਫਿਰ ਉਹਨਾਂ ਨਾਲ ਸਤਿਗੁਰ ਕਦੇ ਨਾ ਕਰੇ ਧਰੋਹ, ਆਪਣੇ ਨਾਲੋਂ ਹੋਏ ਨਾ ਕਦੇ ਜੁਦਾਈ ਆ। ਉਹ ਫਿਰ ਆਪਣੇ ਨਾਲੋਂ ਆਪਣੇ ਭਗਤ ਦੀ ਕਦੇ ਵੀ ਜੁਦਾਈ ਨਹੀਂ ਹੋਣ ਦਿੰਦਾ। ਉਸ ਧਾਗੇ ਵਿੱਚ ਲਏ ਪਰੋ, ਧਾਗੇ ਦੀ ਗੱਲ ਅੱਗੇ ਆ ਹੀ ਗਈ, ਮੈਂ ਤਾਂ ਐਗਜ਼ਾਮਪਲ ਦਿੱਤੀ ਸੀ। ਉਸ ਧਾਗੇ ਵਿੱਚ ਲਏ ਪਰੋ, ਜੋ ਰਵਿਦਾਸ ਚੁਮਾਰੇ ਦਿੱਤਾ ਫੜਾਈਆ, ਜੋ ਰਵਿਦਾਸ ਚੁਮਾਰੇ ਦਿੱਤਾ ਫੜਾਈਆ, ਤੁਹਾਡੇ ਅੰਦਰ ਵੜ ਕੇ ਜਾਮਣ ਗਿਆ ਖਲੋ, ਖਾਲਸ ਆਪਣਾ ਰੂਪ ਬਦਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੱਚ ਸੁਆਮੀ ਦਇਆ ਕਮਾਈਆ। ਸਰਬ ਆਤਮਾ ਦਾ ਪਰਮਾਤਮਾ ਦਇਆ ਕਮਾ ਰਿਹਾ ਹੈ। ਸੋ ਲਿਖਤ ਅੱਗੇ ਬਹੁਤ ਲੰਬੀ ਹੈ, ਹੁਕਮ ਵੀ ਵੀਰ ਦਾ ਹੈ, ਇਸ ਦੀ ਵੀ ਆਪਾਂ ਪਾਲਣਾ ਕਰਨੀ ਹੈ। ਮੈਂ ਇੱਥੇ ਹੀ ਮਾਫੀ ਚਾਹਾਂਗਾ ਹਰ ਸੰਗਤ ਜੀਓ। ਨੇਹਕਲੰਕ ਕੋਈ ਪੰਜ ਤੱਤ ਦੇਹ ਸਰੀਰ ਨਹੀਂ। ਇਸ ਤੋਂ ਪਿੱਛੇ ਜਿੰਨੀਆਂ ਖੇਡਾਂ ਹੋਈਆਂ, ਸਾਰੀਆਂ ਦੇਹ ਧਾਰ ਖੇਡਾਂ ਹੋਈਆਂ, ਪੰਜ ਤੱਤ ਖੇਡਾਂ ਹੋਈਆਂ। ਪਹਿਲੀ ਵਾਰ ਜੋਤ ਸਰੂਪ, ਜੋਤੀਆਂ ਦੇ ਮਾਲਕ ਨੇ ਆਪਣਾ ਸਰੂਪ ਰੱਖ ਕੇ ਨੇਹਕਲੰਕ ਰੂਪ ਧਰਾਇਆ ਪਰਮਾਤਮਾ ਨੇ ਪਹਿਲੀ ਵਾਰ।
ਜਿਹੜਾ ਤੁਹਾਡੇ ਅੰਦਰ ਆਤਮਾ ਸਿੰਘਾਸਣ ਦੇ ਅੰਦਰ ਬੈਠਾ, ਉਹੀ ਤੁਹਾਡੇ ਸਨਮੁਖ। ਸੋ ਮੈਂ ਇੱਥੇ ਮਾਫੀ ਚਾਹਾਂਗਾ, ਸ਼ਬਦ ਅੱਗੇ ਪਿੱਛੇ ਹੋ ਜਾਂਦੇ ਨੇ, ਬੱਚਾ ਅਣਜਾਣ ਸਮਝ ਕੇ ਸਾਰੀ ਸੰਗਤ ਹਿਊ ਸ਼ਹਿਨਸ਼ਾਹ ਜੀ ਮਾਫ ਕਰ ਦੇਣ। ਪੰਜ ਪਿਆਰਿਆਂ ਸਾਥ ਦਿਓ ਹਰ ਸੰਗਤ ਜੀਓ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਬਹੁਤ ਬਹੁਤ ਧੰਨਵਾਦ ਜੀ। ਇੱਕ ਵਾਰ ਫਿਰ।